ਆਪਣੇ ਆਇਆ ਸੀ ਬਾਈਲਾਰ ਸੀ ਆਇਆ ਸੀ।
ਹਾਂ, ਬਾਈ ਲਾਰ ਸਾਹਿਬ ਰੂਸ ਦੇ, ਉਦੋਂ ਆਪਣੇ ਤਾਂ ਬਲਦ ਸੀ, ਉਹਨਾਂ ਨੇ ਪੈਲੀਆਂ ਸੁਸਾਇਟੀਆਂ ਤੇ ਆਏ ਸੀ, ਸਰਕਾਰ ਪੱਧਰ ਕਰਦੀ ਸੀ।
ਅੱਛਾ ਜੀ, ਹਾਂ, ਅੱਛਾ।
ਪੰਜਾਂ ਸੱਤਾਂ ਪਿੰਡਾਂ ਤੋਂ ਪਹਿਲਾਂ ਝੋਨਾ ਇੱਥੇ ਲੱਗਾ।
ਪੰਜਾਂ ਸੱਤਾਂ ਪਿੰਡਾਂ ਚ ਸੀ ਪਨੀਰੀ।
ਛੇ ਕਿੱਲੇ ਪੀ ਆਰ ਅੱਠ ਮੋਟਾ।
ਪੀ ਆਰ ਅੱਠ ਮੋਟਾ ਹੈ,
ਹਾਂ, ਤੇ ਉਹ ਇੱਕ ਸੌ ਪੰਜ ਮਣ ਚੜਿਆ
ਇੱਕ ਸੌ ਪੰਜ ਮਣ।
ਪਹਿਲੇ ਸਾਲ, ਬਿਨਾਂ ਰੇਹ ਰੂਹ ਤੋਂ, ਗੱਟਾ ਗੁੱਟਾ ਰੇਹ ਦਾ ਹੀ ਯੂਰੀਆ।
ਛੇ ਪੈ ਗਏ ਫੁੱਲ ਤੁੰਨੇ। ਛੇ ਨਹੀਂ ਪੈ ਜਾਂਦੇ ਛੇ। ਲੈ ਮਿੱਤਰੋ, ਸਰਪੰਚਾਂ ਦਾ ਅੱਠ ਕਿੱਲੇ ਵਾਹਣ ਆ ਤੇ ਛੇ ਗੱਟੇ ਉਹਦੇ ਚ ਅਸੀਂ ਪਾ ਲਿਆਂਦੇ ਨੇ, ਤੇ ਹੁਣੇ ਕੁਛ ਚਿਰ ਸਮੇਂ 'ਚ ਹੀ ਪਤਾ ਲੱਗ ਜੂਗਾ ਵੀ ਅੱਠਾਂ ਕਿੱਲਿਆਂ 'ਚ ਕਿੰਨੇ ਟਾਈਮ 'ਚ ਇਹ ਯੂਰੀਆ ਪਾਉਂਦਾ। ਉਹ ਤੁਰਿਆ ਆਉਂਦਾ ਅਜੇ, ਤੇ ਇਸ ਵੱਟ ਤੇ ਆ ਕੇ ਇੱਥੋਂ ਸਟਾਰਟ ਕਰਾਂਗੇ, ਆਪਾਂ ਨੂੰ ਹੁਣੇ ਪਤਾ ਲੱਗ ਜੂਗਾ ਵੀ ਕਿੰਨਾ ਕੁ ਸਮਾਂ ਲੱਗਦਾ ਇਹ ਅੱਠ ਕਿੱਲਿਆਂ ਤੇ। ਅਮੂਮਨ ਜੇ ਤਿੰਨ ਬੰਦੇ ਪਾਉਣ ਤਾਂ ਮੈਨੂੰ ਲੱਗਦਾ ਵੀ ਲਗਭਗ ਚਾਰ ਘੰਟੇ ਲੱਗਣਗੇ। ਲੈ ਵੀ ਮਿੱਤਰਾ, ਕਰ ਦੇ ਓਕੇ। ਇਹ ਸਟਾਰਟ ਸਟਾਰਟ ਹੋ ਚੁੱਕਿਆ ਮਿੱਤਰੋ, ਬੂਮ ਆ ਗਿਆ ਤੇ ਹੁਣੇ ਪਤਾ ਲੱਗ ਜਾਂਦਾ, ਕੱਟੀ ਕੱਟਣ ਨਿਕਲ ਜਾਂਦਾ ਵੀ ਕਿੰਨੇ ਸੱਤ ਸਕਿੰਟ ਹੋ ਗਏ ਨੇ। ਪਾਸੋਂ ਜੋ ਅੱਖਾਂ 'ਚ ਨਾ ਪੈ ਰਹੀ, ਅੱਖਾਂ 'ਚ ਨਾ ਪੈ ਰਹੀ, ਅੱਖਾਂ 'ਚ ਪੈ, ਕੰਮ ਸਟਾਰਟ ਕਰਤਾ।
ਉਹ ਫਿਰ ਵੀ ਜਾਵੜੀ ਗਾਣਾ ਹੋ ਚਲੀ ਜਾਂਦੀ।
ਉਹ ਤੁਰੀ ਜਾਂਦੀ ਗਾਂ ਇੱਧਰ ਕਰ ਰਹੇ ਯਾਰ ਉਹਨੂੰ।
ਉਹ ਯਾਰ ਦਾਣੇ ਨਾਲ ਦਾਣਾ ਖਿਲਾਰੀ ਉਹਦਾ ਵੇਖ ਤੂੰ।
ਹੋਰ ਮਿੰਟ ਤੇ ਚੌਦਾਂ ਸਕਿੰਟ ਹੋ ਗਏ ਆ। ਉਹਨਾਂ ਦਾ ਲੜਕਾ ਵੱਡਾ ਸਾਹਿਬਜ਼ਾਦਾ ਖੜਾ ਹੋਇਆ ਜੀ ਅੱਗੇ, ਤੇ ਕਿਉਂਕਿ ਉਹਨਾਂ ਨੂੰ ਡਾਇਰੈਕਸ਼ਨ ਦਿੰਦਾ ਪਿਆ। ਤੇ ਅੱਜ ਪਹਿਲਾ ਹੀ ਦੇਣਾ ਵੀਰ ਧੱਤੂ ਦਾ, ਭੁਪਿੰਦਰ ਸਿੰਘ ਧੱਤੂ ਜੀ। ਜਾਂ ਮਾਸਟਰ ਮਾਈਂਡ ਵਾਲੀ ਉਹ ਫ੍ਰੀ ਚ ਤੁਹਾਡੀ ਐਡ ਹੋ ਰਹੀ ਹੈ ਫ੍ਰੀ ਚ।
ਆਈ ਦਾ ਯਾਰ
ਬਾਕੀ ਜਿੰਨਾ ਚਿਰ ਐ ਸਾਨੂੰ ਸਵਾਦ ਨਹੀਂ ਨਾ ਆਉਂਦਾ, ਉਹਨਾਂ ਚਿਰ ਅਸੀਂ ਦੱਸ ਨਹੀਂ ਸਕਦੇ ਵੀ ਕੀ ਹੈ ਨਾ। ਅਸੀਂ ਘੱਟੋ ਘੱਟ ਵੀ ਛੇ ਮਹੀਨੇ ਲਾਵਾਂਗੇ ਵੀ ਕਿਵੇਂ ਆ ਉਹ, ਅਸੀਂ ਕਿੰਨੇ ਕੁ ਪਾਣੀ 'ਚ ਤੇ ਕਿੰਨੇ ਕੁ 'ਚ ਨਹੀਂ, ਉਹ ਬਾਅਦ ਦੀਆਂ ਗੱਲਾਂ ਨੇ।
ਸਾਰੇ ਪਿੰਡ ਤੋਂ ਪਹਿਲੋਂ ਝੋਨਾ ਇੱਥੇ ਹੋਣ ਲੱਗਾ, ਸਾਰੇ ਪਿੰਡ ਤੋਂ।
ਸਾਰੇ ਪਿੰਡ ਤੋਂ ਜੋ ਕਿ ਉਹ ਵਧੀਆ ਇੱਕ ਨੰਬਰ ਇੱਕ ਸਹੀ ਆ ਹੁਣ, ਸਹੀ ਹੁਣ ਸਹੀ ਆ ਸਰਪੰਚ, ਜਾਵਾਂ ਸਹੀ ਪੈਂਦੀ ਹੁਣ।
ਪੰਜ ਆ ਸਹੀ ਹੁਣ ਆਉਣ ਲੱਗਿਆ ਨਾ ਕੀ।
ਨਹੀਂ, ਕਿਹੜੇ ਸੰਨ ਚਲਾਤਾ ਸੀ ਝੋਨਾ
ਇਹ ਮੇਰੀ ਤਾਂ ਸੁਰ ਤੋਂ ਪਹਿਲੋਂ, ਜਨਮ ਤੋਂ ਪਹਿਲਾਂ ਦਾ ਲੱਗਦਾ ਪਿਆ।
ਇੱਥੇ?
ਹਾਂ, ਪਰ ਆਪਣੇ ਪਿੰਡ 'ਚ ਪੰਜਾਂ ਸੱਤਾਂ ਪਿੰਡਾਂ ਤੋਂ ਪਹਿਲਾਂ ਝੋਨਾ ਇੱਥੇ ਲੱਗਾ।
ਪੰਜਾਂ ਸੱਤਾਂ ਪਿੰਡਾਂ ਚੋਂ ਐਸ ਪੈਲੀ ਚ ਨਹਿਰ ਨਾਲ ਹੋਣ ਕਰਕੇ ਆ ਨਹਿਰ ਉਦੋਂ ਨਿਕਲੀ ਸੀਗੀ,
ਐ ਹਾਂ, ਪੈਰ ਇਹ ਨਿਕਲੀ ਸੀ ਨਵੀਂ ਨਵੀਂ ਨਿਕਲੀ, ਸੇਮ ਆਈ ਉਦੋਂ ਨਵੀਂ ਨਵੀਂ।
ਨਵੀਂ ਨਵੀਂ ਨਿਕਲੀ ਸੀ।
ਪਾਣੀ ਨਹੀਂ।
ਇਹ ਭੋਲਾ ਪੋਲਾ ਸਿੰਘ ਨੇ ਲਵਾਇਆ ਸੀਗਾ।
ਪੋਲਾ ਸਿੰਘ ਨੇ ਜਿਨ੍ਹਾਂ ਨੂੰ ਸਾਨੂੰ ਇੱਧਰ ਪੈਲੀ ਦਿੱਤੀ ਆ ਹਨਾ।
ਹਾਂ ਹਾਂ, ਉਹਨੇ ਬੜੀ ਮਜਬੂਰ ਕਰਕੇ ਸਾਨੂੰ ਲਵਾਇਆ ਸੀ। ਪਹਿਲੇ ਸਾਲ ਛੇ ਕਿੱਲੇ ਲਾਇਆ ਸੀ।
ਅੱਛਾ, ਪਹਿਲੇ ਸਾਲ ਨਹੀਂ ਤਾਂ ਨਰਮਾ ਹੀ ਹੁੰਦਾ ਸੀ ਇੱਥੇ ਜ਼ਿਆਦਾ,
ਹਾਂ, ਨਰਮਾ ਹੋ ਗਿਆ, ਸੇਮ ਆ ਕੇ ਨਰਮਾ ਮਰ ਗਿਆ ਸੀ, ਟਿੱਬੇ ਹੈਗੇ ਸੀ, ਉਹ ਆਦਾ ਲਾਓ, ਅਸੀਂ ਦੀਪ ਸਿੰਘ ਵਾਲਿਆਂ ਪਨੀਰੀ ਲਿਆ ਕੇ ਲਾਇਆ ਸੀ।
ਨਰਮਾ ਮਰ ਗਿਆ।
ਛੇ ਕਿੱਲੇ ਪੀ ਆਰ ਅੱਠ ਮੋਟਾ।
ਕਿਹੜੀ ਸੀ ਪਨੀਰੀ? ਪੀ ਆਰ ਅੱਠ ਮੋਟਾ ਹੈ,
ਹਾਂ, ਤੇ ਉਹ ਇੱਕ ਸੌ ਪੰਜ ਮਣ ਚੜਿਆ
ਇੱਕ ਸੌ ਪੰਜ ਮਣ।
ਪਹਿਲੇ ਸਾਲ, ਬਿਨਾਂ ਰੇਹ ਰੂਹ ਤੋਂ, ਗੱਟਾ ਗੁੱਟਾ ਰੇਹ ਦਾ ਹੀ ਯੂਰੀਆ।
ਨਹੀਂ ਸਾਰੇ ਵਾਹਣ ਚੋ ਕੇ
ਨਹੀਂ ਨਹੀਂ, ਛੇ ਕਿੱਲਿਆਂ ਚੋਂ ਇੱਕ ਕਿੱਲੇ ਚੋਂ ਵਿੱਚ ਵੜ ਕੇ ਵੇਖਿਆ
ਆਪਾਂ ਸਪਰੇਅ ਨਹੀਂ ਕਰਾਉਂਦੇ।
ਇੰਨਾ ਝੜ ਗਿਆ।
ਉਹ ਬਹੁਤ ਝੜਦਾ। ਹੁਣ ਹੁਣ ਆਪਾਂ ਕੰਮ ਛੱਡ ਕੇ ਹੌਲੀ ਹੌਲੀ ਗਾ, ਇਹ ਬੰਦੇ ਪਏ ਗਾ, ਇਹਨਾਂ ਦੇ ਬੱਚਿਆਂ ਨੇ।
ਉਹ ਲੇਬਰ ਬਾਕੀ, ਹਾਂ ਇਹ ਵੀ ਤੇਰੀ ਗੱਲ ਨੰਬਰਦਾਰਾ ਸਹੀ ਆ, ਇਹਨਾਂ ਨਹੀਂ ਪਾਉਣੀ ਆ ਗਾਂ ਬੱਚੇ ਦਾ ਯਾਰ ਸਾਰੇ ਲੱਗਦੇ ਜਾਂਦੇ ਕੰਮ ਧੰਦਾ ਲੱਭਦੇ ਛੱਡ।
ਲੱਕ ਨਾਮ ਹੀ ਕੰਮ ਸੋਲ ਹੁੰਦਾ ਜਾਂਦਾ ਵੀ ਲੇਬਰ ਦੋ ਤਿੰਨ ਸਾਲ ਹੋਰ ਪਾ ਦੂਗੀ ਵੱਧ ਤੋਂ ਵੱਧ।
ਹੂੰ ਪਾ ਦਊਗੀ ਸਹੀ। ਹੂੰ
ਨਹੀਂ ਹੌਲੀ ਹੌਲੀ ਇਹ ਸਿਸਟਮ ਹੋਣੀ ਆ। ਲੇਬਰ ਜਦੋਂ ਆਪਾਂ ਆਪ ਕੰਮ ਛੱਡ ਗਏ ਤੇ ਲੇਬਰ ਵੀ ਛੱਡ ਗਈ, ਆਪਾਂ ਆਪ ਕੰਮ ਛੱਡ ਗਏ।
ਹਾਂ ਇਹ ਆਪਣੇ ਇਹ ਤਾਂ ਵੀਹ ਸਾਲ ਪਹਿਲਾਂ ਮਸ਼ੀਨਰੀਆਂ ਆਈਆਂ ਹੋਈਆਂ ਬਾਹਰਲੇ ਮੁਲਕਾਂ 'ਚ, ਇਹੋ ਤਾਂ ਇਹ ਤਾਂ ਆਪਣੇ ਤਾਂ ਹੋਣਾ ਹੀ ਆ ਜੀ
ਇੱਕ ਦੂਜੇ ਨੰਬਰ ਤੇ ਨਾ ਜੁਗ ਵੀ ਮਸ਼ੀਨ
ਪੰਜਾਹ ਸਾਲ
ਪੰਜਾਹ ਸਾਲ ਪਹਿਲਾਂ ਹੈ।
ਰੇ ਦਿੰਦੀ ਨਹੀਂ ਹਨਾ ਇੰਨੀ ਤੇਜ਼ ਨਾ ਦਾਣਾ ਦਾ।
ਜਿਹੜੀ ਗੱਠਾਂ ਵਾਲੀ ਮਸ਼ੀਨ ਆਪਣੇ ਟਰੈਕਟਰ ਨਾਲ ਚੱਲਦੀ ਆ ਨਾ,
ਜਦੋਂ ਆਪਾਂ ਨਾ ਇੱਥੇ ਆਜ਼ਾਦ ਹੋਏ ਆ ਮੁਲਕ, ਉਦੋਂ ਉਧਰ ਸਿਸਟਮ ਹੈਗੇ ਸੀ।
ਹੂੰ ਹੈਗੇ ਸੀਗੇ। ਜਿਹੜੀ ਗੱਠਾਂ ਵਾਲੀ ਮਸ਼ੀਨ ਕਿਵੇਂ ਕਹਿੰਦੇ ਸੀ ਨੰਬਰਦਾਰ,
ਉਹ ਬਲਦਾਂ ਜਿਹਾ ਨਾਲ ਚੱਲਦੀ, ਘੋੜਿਆਂ ਜਿਹਾ ਨਾਲ, ਉਹ
ਹਾਂ,
ਉਹ ਸਭ ਤੋਂ ਪਹਿਲਾਂ
ਘੋੜੇ ਜੇ ਖਿੱਚੀ ਨਹੀਂ ਜਾਂਦੇ ਤੇ ਮਗਰ।
ਕਣਕ
ਹਾਂ
ਉਹਨਾਂ ਨੇ ਬਣਾਈ ਸੀ।
ਵੱਢਦੀ, ਕਣਕ ਵੱਢਦੀ ਹੈ।
ਹਾਂ, ਤੇ ਮਗਰ ਉਹ ਘੋੜ ਕਣਕ ਵੱਢਣ ਵਾਲੀ ਆਪਣੇ ਕੋਲੇ ਤਾਂ ਹੁਣ ਆਉਂਦੀਆਂ ਇਹ।
ਯਾਰ ਵੇਖ ਲਾ ਉਹ ਅੱਗ ਨਹੀਂ ਲਾਉਂਦੇ ਸਰਪੰਚ ਸਾਹਿਬ, ਹਜੇ ਤੱਕ ਵੀ ਵੇਖ ਲਾ ਲਾਈ ਨਹੀਂ ਉਹਨਾਂ ਨੇ ਅੱਗ।
ਉਹ ਯਾਰ ਆਪਾਂ ਤਾਂ ਨਾ ਵੀ ਇਕੱਲਾ ਸਰਕਾਰ ਤੇ ਸੁੱਟਦੇ ਨੇ, ਗੁੱਸਾ ਕਰਦੇ ਆ ਵੀ ਸਰਕਾਰ ਸਾਨੂੰ ਰੋਕਦੀ ਹੈ।
ਹਾਂ
ਥੋੜ੍ਹਾ ਜਿਹਾ ਆਪਣੇ ਐਤਕੀ ਥੋੜ੍ਹੀ ਅੱਗ ਘੱਟ ਲੱਗੀ, ਮੌਸਮ ਖਰਾਬ ਨਹੀਂ ਨਾ ਹੋਇਆ।
ਨਹੀਂ ਹੋਇਆ ਯਾਰ ਕਿ ਧੁੱਪਾਂ ਰਹੀਆਂ, ਸਹੀ ਗੱਲ ਆ।
ਇਹਨੇ
ਇੱਥੋਂ ਇੱਥੋਂ ਕੱਟ ਵਾ, ਵੈਰੀ ਗੁੱਡ ਸਰਪੰਚ।
ਨਾ ਡਾਕਟਰ, ਆਪਾਂ ਪੰਜਾਹ ਸੱਠ ਸਾਲ ਤਾਂ ਜਦੋਂ ਆਪਣਾ ਰੂ ਆਏ ਸੀਗੇ ਬਾਈ ਲੱਖ ਟਰੈਕਟਰ,
ਹੂੰ ਹੂੰ ਬਾਈਲਾਰਸ ਸਭ ਤੋਂ ਪਹਿਲਾਂ ਆਪਣੇ ਆਇਆ ਸੀ, ਬਾਈਲਾਰਸ ਹੀ ਆਇਆ ਸੀ।
ਹਾਂ ਬਾਈ ਲੱਖ ਆਏ ਰੂਸ ਦੇ, ਉਦੋਂ ਆਪਣੇ ਤਾਂ ਬਲਦ ਸੀ।
ਅੱਛਾ ਜੀ।
ਉਹਨਾਂ ਨੇ ਪੈਲੀਆਂ ਸੁਸਾਇਟੀਆਂ ਤੇ ਆਏ ਸੀ, ਸਰਕਾਰ ਪੱਧਰ ਕਰਦੀ ਸੀ, ਪੈਸੇ ਬਾਅਦ ਚ ਕੱਟਦੀ ਸੁਸਾਇਟੀਆਂ ਤੋਂ।
ਹਾਂ ਅੱਛਾ ਅੱਛਾ ਅੱਛਾ
ਹਾਂ, ਲੈਨ ਮਾਰ ਕੇ ਬੈਂਕ ਤੋਂ ਲੈਂਦੇ ਸੀ ਕਿਸ਼ਤਾਂ ਨਾਲ, ਤੇ ਉਹ ਕੰਮ ਕਰ ਜਾਂਦੇ ਸੀ।
ਅੱਛਾ
ਮਗਰੋਂ ਆਪਾਂ ਨੂੰ ਜਿਵੇਂ ਆਉਂਦਾ ਨਹੀਂ ਸੁਸਾਇਟੀ ਤੇ ਬਿੱਲ ਆਇਆ ਹੁੰਦਾ ਸੀ।
ਅੱਛਾ ਵੀ ਉਹ ਸੁਸਾਇਟੀ ਨੇ ਟਰੈਕਟਰ ਦਿੱਤਾ ਸੀ ਬਾਈਲਾਰਸ ਪੈਲੀਆਂ ਉਹਦਾ
ਨਹੀਂ ਨਹੀਂ, ਗੌਰਮੈਂਟ ਦੇ ਟਰੈਕਟਰ ਆਉਂਦੇ ਸੀ।
ਤੇ ਸੁਸਾਇਟੀਆਂ ਕੋਲੇ ਆਉਂਦੇ ਸੀਗੇ।
ਜਿਵੇਂ ਸੁਸਾਇਟੀ ਦਾ ਹੁਣ ਆਪਣੇ ਟਰੈਕਟਰ ਨਹੀਂ ਰੱਖਦੇ ਗੇ
ਹਾਂ ਵੀ
ਆਹੋ ਆਹੋ,
ਵੀ ਆਪਾਂ ਜਿਵੇਂ ਕਿੱਲੇ ਵਾਈਜ਼ ਉਵੇਂ ਜਿੰਨਾ ਬੰਦਿਆਂ ਦਾ ਖਾਤਾ ਹੈਗਾ ਉਹ
ਉਹ ਲਾਈਨ ਮਾਰ ਕੇ ਬੈਂਕ,
ਤੇ ਉਹ ਬਾਅਦ ਚ ਯਾਨੀ ਕਿ ਤੁਸੀਂ ਪੈਸੇ ਦਿੰਦੇ ਸੀਗੇ, ਇਹ
ਕੰਮ ਕਰਾ।
ਉਹ ਲਾਈਨ ਮਾਰ ਕੇ ਬੈਂਕ।
ਤੁਸੀਂ ਉਹਦੇ ਨਾਲ ਪੱਧਰ ਕੀਤੀਆਂ ਹੋਈਆਂ ਇਹ?
ਨਹੀਂ ਨਹੀਂ, ਆਪਾਂ ਨਹੀਂ ਕੀਤੀਆਂ। ਜਾਂ ਆਪਣੇ ਪਿੰਡ 'ਚ ਆ ਜਿਹੜਾ ਦੇ ਕੇ ਵਾਹਣ ਆ ਗਿਆਨੀ ਕੇ, ਇਹ ਸਾਰੇ ਉਹ ਟਰੈਕਟਰਾਂ ਨਾਲ ਪੱਧਰ ਹੋਏ।
ਅੱਛਾ ਜੀ, ਬਾਈਲਾਰਸ ਨਾਲ ਹੈ
ਆਪਣੇ ਕੋਲ ਉਦੋਂ ਟਰੈਕਟਰ ਆ ਗਏ, ਸੁਪਰ ਟਰੈਕਟਰ ਆ ਗਏ ਬਿਨਾਂ ਲਿਫਟ ਤੋਂ।
ਸੁਪਰ, ਬਿਨਾਂ ਲਿਫਟ ਤੋਂ ਆ ਗਿਆ ਇਹ।
ਹੂੰ, ਵੀ ਉਹ
ਬਾਈਲਾਰਸ ਬੈਲਾਰੂਸ ਦੇਸ਼ ਦਾ ਸੀਗਾ, ਬੈਲਾਰੂਸ ਦੇਸ਼ ਦਾ।
ਸੁਪਰ ਆ ਗਿਆ ਟਰੈਕਟਰ ਇਕੱਤੀ ਹਜ਼ਾਰ ਦਾ।
ਇਕੱਤੀ ਹਜ਼ਾਰ ਦਾ ਉਹਨਾਂ ਸਮਿਆਂ 'ਚ ਨਵਾਂ,
ਹਾਂ, ਸਾਡੇ ਬਜ਼ੁਰਗਾਂ ਨਵਾਂ ਇਕੱਤੀ ਹਜ਼ਾਰ ਦਾ।
ਅੱਜ ਦਾ ਅੱਜ ਦਾ ਉਹ ਹੋਏਗਾ ਵੀ ਅੱਜ ਦੇ ਵੀਹ ਲੱਖ ਵਰਗਾ ਸੀ।
ਹੁਣ ਤਾਂ ਹੈ ਨਹੀਂ ਹੈ ਨਾ, ਵੇਚ ਵੂਚ ਦਿੱਤਾ ਨਾ ਉਦੋਂ।
ਹਾਂ, ਉਦੋਂ ਬਾਅਦ ਕਈ ਬਦਲੇ ਗਏ। ਉਹ ਪਹਿਲਾ ਟਰੈਕਟਰ ਜਿਹੜਾ ਸਾਡਾ ਇਕੱਤੀ ਹਜ਼ਾਰ ਦਾ ਆਇਆ।
ਸਰਪੰਚ ਸਾਹਿਬ ਫਿਰ ਕਿੰਨੀ ਜ਼ਮੀਨ ਆਪਣੇ ਕੋਲ ਸਾਰੀ ਇੱਥੇ?
ਸਾਡੇ ਤਿੰਨਾਂ ਘਰਾਂ ਕੋਲੇ, ਸਾਡੇ ਤਿੰਨਾਂ ਘਰਾਂ ਕੋਲੇ ਡੇਢ ਕੁ ਸੌ ਕਿੱਲਾ ਜ਼ਮੀਨ।
ਹਾਂ ਤਿੰਨਾਂ ਘਰਾਂ ਕੋਲ ਡੇਢ ਸੌ ਕਿੱਲਾ।
ਤੁਹਾਡੇ ਫਿਰ ਤਿੰਨ ਭਰਾ ਨੇ?
ਵੀ ਦਾਦੇ ਸਾਡੇ, ਹਾਂ ਬਜ਼ੁਰਗ ਤਿੰਨ ਭਰਾ ਦਾਦੇ ਦੇ ਕੋਲੇ
ਅੱਛਾ ਅੱਛਾ, ਬਹੁਤ ਆ ਜ਼ਮੀਨ ਤਾਂ ਫਿਰ। ਇੱਥੋਂ ਲੱਗ ਜਾਈਏ ਤਾਂ ਤੁਹਾਡਾ ਹੀ ਏਰੀਆ ਪਰ ਏਜੰਸੀ ਤੋਂ ਉਹ ਖੰਭਿਆਂ ਤੱਕ।
ਆ, ਏਜੰਸੀ ਤੋਂ ਲੈ ਕੇ ਉਹ ਖੰਭਿਆਂ ਤੱਕ ਆ ਇੱਧਰ
ਠੀਕ,
ਤੇ ਉਹ
ਇੱਧਰੋਂ ਆ, ਇੱਧਰ ਨਹਿਰੋਂ ਪਾਰ ਵਿਖਾ।
ਇਧਰੋਂ ਆ ਨਹਿਰੋਂ ਪਾਰ ਤੁਹਾਡਾ ਏਰੀਆ ਨਾ।
ਆਹ ਸਾਰਾ ਏਰੀਆ ਇਹ ਇਹ ਝਾਲ ਤੇ ਹੈਗੇ ਆਪਣੇ ਕੋਲ।
ਲਓ ਵੀ ਮਿੱਤਰੋ, ਗਿਆਰਾਂ ਮਿੰਟ ਹੋਏ ਆ ਜੀ, ਸਿਰਫ ਗਿਆਰਾਂ ਮਿੰਟ ਹੋਏ ਆ ਤੇ ਲਗਭਗ ਢਾਈ ਕਿੱਲਿਆਂ ਦੇ ਕਰੀਬਨ ਆ ਗਏ ਆ ਨਾ।
ਨਹੀਂ ਆ ਇੱਥੇ ਇੱਥੋਂ ਵਾਲਾ ਲਾਇਆ ਸੀ। ਠੀਕ।
ਹਾਂ, ਇੱਥੋਂ ਵਾਲਾ ਇੱਥੋਂ ਵਾਲਾ ਅਲੱਗ ਲਾਇਆ ਆ, ਅਲੱਗ ਆ।
ਹਾਂ ਵੀ ਇਹ ਨਾ ਆਪਾਂ, ਹਾਂ ਵੀ ਆਪਣੇ ਕੋਲ ਅੱਠਾਂ ਕਿੱਲਿਆਂ ਦੇ ਘੇਰੇ ਚ ਲਾਇਆ।
ਗਿਆਰਾਂ ਮਿੰਟ ਹੋ ਗਏ ਇੱਥੇ ਅੱਠਾਂ ਕਿੱਲਿਆਂ ਦੇ ਘੇਰੇ ਚ ਲਾਇਆ ਤੇ ਛੇ ਗੱਟੇ ਪਾਤੇ ਤੇ ਛੇ ਕਿੱਲੇ ਇੱਕ ਵਾਰ ਛੇ ਕਿੱਲੇ ਕੱਢੂਗਾ ਉਹ।
ਹਾਂ ਛੇ ਕਿੱਲੇ ਕੱਢੂਗਾ
ਵੇਖੋ ਤੁਸੀਂ ਥੱਲੇ ਵੇਖ ਲਓ,
ਇਹਦੇ ਨਾਲੇ ਆਪਣਾ ਡਾਕਟਰ ਤਿੰਨਾਂ ਚਾਰਾਂ ਦਿਨਾਂ ਨੂੰ ਪਤਾ ਲੱਗ ਜਾਂਦਾ ਜਦੋਂ ਜੇ ਪਾੜੇ ਰਹਿ ਗਏ ਤਾਂ।
ਪਤਾ ਪਾੜੇ ਰਹਿ ਗਏ, ਪਾੜਾ ਤਾਂ ਨਹੀਂ ਰਹਿੰਦਾ ਖੈਰ, ਤੇ ਸੜਦੀ ਵੀ ਨਹੀਂ ਕਣਕ, ਕਿਉਂਕਿ ਇਹ ਕਿਹੜਾ ਪੰਜ ਮੁੱਠਾਂ ਨਾਲ ਨਹੀਂ। ਹੁਣ ਇਹ ਕਿੰਨੇ ਚੱਕਰ ਤੇ ਚੱਲਦਾ ਪਿਆ?
ਹੁਣ ਬਾਰਾਂ ਤੇਰਾਂ ਸੌ ਚੱਕਰ ਤੇ।
ਬਾਰਾਂ ਤੇਰਾਂ ਸੌ,
ਗਿਆਰਾਂ ਸੌ ਤੇ ਆਂਦੇ ਸੀ।
ਉਹ ਬਾਰਾਂ ਸੌ ਤੇ ਆਂਦੇ ਸੀ, ਹੁਣ ਤੇਰਾਂ ਸੌ ਤੇ ਚਲਾਈ ਜਾਂਦਾ।
ਚਲੋ ਵੀ ਆਪਾਂ ਗਿੱਜੇ ਆ ਨਾ ਵੀ
ਇੱਕ ਆਂਦੇ ਰਮਾਨ ਨਾਲ ਪਾਉਂਗੇ, ਤੋੜ ਭੰਨ ਨਹੀਂ ਕਰਦਾ ਤੇ ਰੇਹ ਪੱਧਰ ਸਾਰੀ ਇੱਕੋ ਜਿਹੀ ਪਾਊਗਾ।
ਆ ਕਿਤੇ ਰੇਸ ਵੱਧ ਕਰਤੀ ਕਿਤੇ ਘੱਟ ਕਰ
ਤੇ ਉਹ ਆਂਦਾ ਜੇ ਇਹ ਗੱਟਾ ਤੁਸੀਂ ਦੋ, ਜੇ ਇਹ ਗੱਟਾਂ ਦਾ ਦੋ ਕਿੱਲਿਆਂ 'ਚ ਪਾਉਣਾ, ਮੰਨ ਲਾ ਅੱਧਾ ਗੱਟਾ ਕਿੱਲੇ ਦਾ ਪਾਉਣਾ, ਫੇਰ ਆਂਦਾ ਗੇਅਰ ਵੱਡਾ ਕਰ ਲਓ, ਮਾੜੀ ਦੂਜੇ 'ਚ ਪਾ ਲਓ ਤੇ ਗੱਟਾ ਦੋ ਕਿੱਲੇ।
ਲੂਤ ਲੂਤ ਨਾ ਪਾਉਣਾ। ਹਾਂ,
ਦੋ ਕਿੱਲਿਆਂ ਨਹੀਂ ਪਾ ਦੂ।
ਬਾਕੀ ਥੱਲੋਂ ਵੀ ਘੱਟ ਵੱਧ ਹੋ ਜਾਂਦਾ, ਥੱਲੋਂ ਆਂਦੇ ਵੀਹ ਕਿੱਲੋ ਤੇ ਕਰ ਲਓ, ਸਹੀ ਪਾਊਗਾ।
ਵੀਹ ਕਿਲੋ ਦਾ ਕਰਕੇ ਤੇ ਰੇਸ ਤੇਜ਼ ਕਰ ਦੇ,
ਹਾਂ,
ਵੀਹ ਕਿਲੋ ਤੇ ਕਰਤਾ ਤਾਂ
ਗੇਅਰ ਵੱਡਾ ਕਰ ਦੇ।
ਬਸ ਦੂਜੇ 'ਚ ਪਾ ਲਓ ਭਲਾ ਨਾ, ਪਹਿਲੇ 'ਚ ਰੇਹ ਸਹੀ ਪਾਊਗਾ ਦਾ ਰੇਹ ਦਾ ਤਾਂ ਸਾਡਾ ਪੱਕਾ ਆਈਡੀਆ ਇਹਨਾਂ ਦਾ।
ਉਹੀ ਹੋ ਗਿਆ, ਪੱਚੀ ਛੱਬੀ ਕਿਲੋ ਪਾਈ ਆਊਗਾ ਕਿੱਲੇ ਦੀ।
ਕਹਿੰਦਾ ਬਾਕੀ ਇੰਨੀ ਆ,
ਮੈਂ ਯਾਰ ਹੁਣ ਤੁਸੀਂ ਉਹਨਾਂ ਦੇ ਏਰੀਆ ਕੀ ਮੈਨੂੰ ਲੱਗਦਾ ਵੀ ਆਪਾਂ ਸਾਰੀ ਉਮਰ ਹੋ ਗਏ ਵਾਹੀ ਕਰਦੇ ਉਹਨਾਂ ਤੇ ਬਣਾ ਕੇ ਘੱਲਤਾ ਆਪਾਂ ਨੂੰ। ਰੇ ਵਾਹਨ ਚ ਹੀ ਵੇਖ ਲਓ, ਜੇ ਲਾਗੇ ਖੜ ਕੇ ਮੈਨੇ ਬਹੁਤ ਸਹੀ ਡਿੱਗਦੀ।
ਕਿਸੇ ਵੀ ਚੀਜ਼ ਦੀ ਮਾਰਕੀਟ ਕਹਿ ਲਓ ਤੇ ਜਾਂ ਕੋਈ ਵੀ ਕਿਸੇ ਚੀਜ਼ ਦਾ ਨੁਕਸਾਨ ਆ, ਉਹ ਜਿਹੜਾ ਜ਼ਿਮੀਂਦਾਰ ਹੀ ਕੱਢ ਸਕਦਾ,
ਬਾਕੀ ਰੇਹ ਬਰੀਕ ਕਰਕੇ
ਹੂੰ, ਸਹੀ ਗੱਲ ਆ।
ਕਿਉਂਕਿ ਉਹਨਾਂ ਨੇ ਕਿਹੜਾ, ਉਹਨਾਂ ਨੇ ਤਾਂ ਕਰੀ ਚੀਜ਼ ਬਣਾਤੀ ਚਲਾਤੀ।
ਚਲੀਏ ਅੱਗੇ, ਅੱਗੇ ਚਲੀਏ।
ਮੈਂ ਕੀ ਪਤਾ ਲੱਗਣਾ ਗਾਹ ਤੋਂ ਵੱਟਾਂ ਉਸ ਹਿਸਾਬ ਨਾਲ ਪਾਵਾਂ ਕਰਾਂਗੇ ਹਨਾ।
ਹੂੰ, ਵੱਟਾਂ ਉਸ ਹਿਸਾਬ ਨਾਲ ਉਥੋਂ ਕਰਮਾ ਮਾਰ ਕੇ ਨਾ।
ਆਪਣਾ ਤਾਂ ਇਹ ਆ, ਇਹ ਮਾੜੀਆਂ ਮੁੜ ਪਾ ਦਿੰਦੇ, ਇੱਕ ਅੱਧਾ ਪਾਣੀ ਲੱਗਦਾ ਮੁੜ ਕੇ ਖੁੱਲਾ ਹੀ ਚੱਲਦਾ। ਕਿਹੜਾ ਰਾਤ ਨੂੰ ਜਿਹੜੀ ਆਪਾਂ ਲੇਬਰ ਦੀ ਗੱਲ ਕਰਦੇ ਉੱਥੇ ਹੀ ਗੱਲ ਆ ਜਾਂਦੀ ਨਾ, ਆਪਾਂ ਉੱਠਦੇ ਨਾ ਕੋਈ ਲੇਬਰ ਵਾਲਾ ਸਿਸਟਮ ਆ। ਇਹ ਤਾਂ ਤੜਕੇ ਵੇਖੀਦਾ ਵੀ ਪੰਜ ਕਿੱਲੇ ਭਰੇ ਕੇ ਚਾਰ ਭਰੇ ਕੇ ਅੱਠ ਭਰੇ ਆ, ਇਹਦਾ ਤੜਕੇ ਪਤਾ ਲੱਗਦਾ।
ਹਾਂ, ਇੱਥੇ ਫਿਰ ਕਣਕ ਕੁਣਕ ਪਾਣੀ ਪੂਣੀ ਖੁੱਲਾ ਪੈ ਜੇ ਕੋਈ ਦਿੱਕਤ ਤਾਂ ਨਹੀਂ ਆਉਂਦੀ ਛੇਤੀ ਕਿ ਖਲਾ?
ਨਹੀਂ ਨਹੀਂ ਯਾਰ ਹੁਣ ਡਾਕਟਰ ਸਾਹਿਬ ਕਾਹਦੀ ਦਿੱਕਤ ਆਉਣੀ ਹੈ, ਕੰਪਿਊਟਰ ਕਿਰਾਏ ਲੱਗੇ, ਪਾਣੀ ਉਹਨਾਂ ਨਾਲ ਖੜਦਾ, ਪਤਾ ਹੀ ਹੁੰਦਾ ਨਾ ਵੀ ਜੇ ਦੋ
ਮੋਟਰ ਲੱਗਿਆ।
ਹੂੰ,
ਮੋਟਰਾਂ ਛੱਡਦੀਆਂ ਤੇ ਜੇ ਪੰਜ ਕਿੱਲੇ ਭਰਨਗੇ ਜਾਂ ਅੱਠ ਭਰਨਗੇ, ਉਸ ਹਿਸਾਬ ਨਾਲ ਛੱਡ ਦਈਦਾ। ਮਤਲਬ ਕੋਈ ਵੀ ਨਹੀਂ ਆਪਣੇ ਪਿੰਡ 'ਚ ਹੋਣਾ ਵੀ ਰਾਤ ਨੂੰ ਪਾਣੀ ਖੜ ਕੇ ਲਾਉਂਦਾ ਨਾ, ਤੇ ਨਾ ਹੀ ਸਿਸਟਮ ਰਹਿ ਗਿਆ ਪਾਣੀ ਖੜ੍ਹ।
ਆ ਜਾ, ਸਟਾਪ ਆਵਾਜ਼ ਲਾਉਣੀ ਵੇਖਣੀ ਆ।
ਉੱਚਾ ਝੋਨੇ ਦਾ ਜਿੰਨਾ ਮਰਜ਼ੀ ਕੱਦ ਹੋਵੇ ਨਾਲ ਨਹੀਂ ਲੱਗਦਾ।
ਹੂੰ ਨਹੀਂ ਉੱਚਾ ਤੇ ਹੋਰ ਹੋ ਜਾਊਗਾ ਯਾਰ ਦਰ।
ਇੱਕ ਵਾਰ ਇੱਕ ਵਾਰ ਜੇ ਖੁੱਬ ਖੁੱਬ ਗਿਆ ਫਿਰ ਵੀ ਨਿਕਲੂਗਾ।
ਹੂੰ
ਜੈਕ ਠੀਕ
ਹਾਂ, ਜੱਕ ਲੱਗੇ ਨੂੰ ਖੁੱਬ ਗਿਆ, ਮਗਰਲੇ ਟਾਇਰ ਤਾਂ ਚੱਕ ਕੇ ਉਹਦਾ ਪਰਾਲੀ ਦੇ ਕੇ ਥੱਲੇ ਜੱਕ ਚੱਕ ਲੋ ਨਾ ਬਾਹ ਅਗਲੇ ਚੁੱਕ ਲੋ ਤੇ ਉਹਦਾ ਬਸ ਤੁਰ ਪੂਗਾ।
ਅਗਲੇ ਚੁੱਕ ਲਓ। ਨਹੀਂ ਪ੍ਰੈਸ਼ਰ ਤੇ ਆ, ਲੈ ਫਿਰ ਤਾਂ ਨਜ਼ਾਰੇ ਹੀ ਆ।
ਪ੍ਰੈਸ਼ਰ ਪ੍ਰੈਸ਼ਰ ਤੇ ਆ ਜਿਹੜੀ ਆਪਾਂ ਰੇਹ ਪਾਉਂਦੇ ਨੀ ਕਿ ਮਗਰ ਇਹਦੇ ਡੇਹੀਆਂ ਨੀ ਦਿੱਤੀਆਂ ਲੰਮੀਆਂ,
ਹਾਂ ਹਾਂ
ਹਾਂ
ਤੂੰ ਆਂਦਾ ਡੇਹੀਆਂ ਛੱਡ ਕੇ ਥੱਲੇ ਭਲਾ ਇੱਟਾਂ ਰੱਖ ਲੋ ਦੋ, ਭਲਾ ਪਰਾਲੀ ਦੀ ਆਂਦਾ ਆਮ ਹੀ ਪਿਆ ਹੁੰਦਾ ਝੋਨੇ ਦਾ,
ਹੂੰ
ਹਾਂ
ਹੂੰ
ਆਂਦਾ ਪਰਾਲੀ ਥੱਲੇ ਰੱਖ ਕੇ ਮਾੜੀ ਜੀ ਤੇ ਜ਼ੋਰ ਲਵਾ ਦੋ ਤੇ ਚੱਕਿਆ ਜਾਊਗਾ, ਲਵਾਓ ਜ਼ੋਰ ਤੇ ਬਾਹਰ ਆਂਦਾ।
ਤੇ ਫਿਰ ਪ੍ਰੈਸ਼ਰ ਤੇ ਹੋ ਗਿਆ ਸਿਸਟਮ ਬਾਹਰ। ਇਹ ਤਾਂ ਬਹੁਤ ਚੰਗੀ ਗੱਲ ਆ, ਕਿਤੇ ਨਵਾਂ ਕਿਰਾਇਆ ਕਰੂਇਆ ਲੱਗਾ ਹੁੰਦਾ ਚੀਜ਼ ਖੁੱਭ ਜਾਂਦੀ ਆ।
ਲੈ ਵੀ ਛੱਬੀ ਸਤਾਈ ਮਿੰਟ ਮੰਨ ਕੇ ਚਲੋ, ਮੰਨ ਲਓ ਤੇ ਸੱਤਾਂ ਨੂੰ ਸਤਾਈ ਤੇ ਤਕਸੀਮ ਕਰੀ,
ਸਤਾਈ ਮੰਨ ਲਓ, ਚੱਲ ਸਾਢੇ ਛੱਬੀ ਹੋ ਗਏ।
ਤੇ ਜਦੋਂ ਆਪਾਂ ਚਲਾਈ ਜਾਂਦੇ ਹੁਣ ਆਪਾਂ ਨੂੰ ਪਤਾ ਹੀ
ਬਸ ਠੀਕ ਆ। ਲਗਭਗ ਚਾਰ ਮਿੰਟ ਕਿੱਲੇ ਤੇ ਲੱਗਦੇ ਆ ਮਿੱਤਰੋ, ਚਾਰ ਮਿੰਟ ਕਿੱਲੇ ਤੇ ਲੱਗਦੇ ਆ, ਵਧੀਆ ਨਜ਼ਾਰੇ ਨਾਲ ਰੇਹ ਪੈਂਦੀ ਆ।
ਕਿੰਨਾ ਟਾਈਮ ਚ ਕਿੰਨੇ ਕਿੱਲੇ ਨਿਕਲ ਗਏ?
ਇਹ ਸੱਤ ਕਿੱਲੇ ਨਿਕਲ ਗਏ, ਕਿੱਲਾ ਹੀ ਥਾਂ ਰਹਿ ਗਿਆ ਅੱਗੇ। ਤੇ ਥੋੜੀ ਜੀ ਯੂਰੀਆ ਜਿਹੜੀ ਆਪਣੇ ਲਾਲਾ ਵੀ ਉੱਥੋਂ ਘਟਾਤੀ ਸੀ ਤੂੰ, ਠੀਕ ਆ, ਵੀ ਯੂਰੀਆ ਲਗਭਗ ਪੈਂਤੀ ਕਿਲੋ ਕਿੱਲੇ ਦੀ ਪੈ ਗਈ ਆ,
ਤੇ ਯੂਰੀਆ ਵੈਸੇ ਪੰਤਾਲੀ ਤੇ ਸਹੀ, ਫਿਰ ਪੰਤਾਲੀ ਪਊ।
ਸਹੀ ਪੰਤਾਲੀ ਪਊਗੀ ਫਿਰ।
ਕਿੰਨੀ ਜਮਾਂ ਮੁੱਕ ਗਈ।
ਬਸ ਚਾਰ ਪੰਜ।
ਹੁਣ ਤੂੰ ਉਹ ਟੱਕ ਵੇਖ ਲੈ ਕਿੱਥੇ ਆ, ਉਹ ਟੱਕ ਵੇਖ ਲੈ ਉਰਲਾ, ਉਸ ਟੱਕ ਦੇ ਹਿਸਾਬ ਕਿਤਾਬ ਲਾਇਆ ਕਰ, ਬਾਕੀ ਤੈਨੂੰ ਮੈਂ ਦੱਸ ਦੇਣਾ।
ਬਸ ਸਹੀ ਆ।
ਇਹਦਾ ਪੰਤਾਲੀ ਪਊ।
ਖੜ ਜਾ, ਇਹ ਇਹ ਖੜ ਜਾ, ਹੁਣ ਨਾ ਛੇੜਿਆ ਜੀ। ਆ ਵੇਖ ਚਾਰ, ਆ ਇੱਥੇ ਆ ਪੰਤਾਲੀ ਹੈ ਨਾ, ਆ ਵੇ ਇੱਥੇ ਇੰਨੀ ਪਈ ਆ ਬਈ, ਪੈਂਤੀ ਕਿਲੋ ਪਈ ਆ, ਵੇਲਾ ਤੀਰ ਸਹੀ ਆ ਜਮਾ ਇਹਨੂੰ।